ਮਗਰਲਾ ਸਮੁੰਦਰਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਇੱਕ ਤਾਂ ਆਪਾਂ ਸਰੋਂ ਇਕੱਠੀ ਕਰਨੀ ਜਿਹੜੀ ਵੱਢੀ ਆ, ਵਿਖਾਉਣਾ ਤੁਹਾਨੂੰ ਮੈਂ।
ਹੈ ਸਿਟੀ ਡੀਲਕਸ।
ਸਪਲੈਂਡਰ ਹੈ ਉਹ, ਅੱਛਾ ਡੀਲੈਕਸ ਹੈ।
ਤੇ ਆਂਦਾ ਨਾ ਉਹ ਮੈਂ ਪੁੱਛ ਕੇ ਦੱਸੂਗਾ ਤੈਨੂੰ, ਗਲਤ ਨਹੀਂ ਆਂਦਾ।
ਨਹੀਂ ਹੈ ਉਹ ਕਾਪੀ ਹੈਗੀ ਉਹਦੀ?
ਕਾਪੀ ਤਾਂ ਹੋਊਗੀ।
ਕਾਪੀ ਤੋਂ ਬਿਨਾਂ ਤਾਂ ਨਾ ਬਈ ਦੇਵਾ।
ਇਹਦਾ ਕਾਲੇ ਬਾਬੇ ਕਿਆਂ ਤੋਂ ਲਿਆ ਇਹਨੇ।
ਅੱਛਾ, ਗੱਲ ਪਤਾ ਕੀ ਹੈ, ਕਾਪੀ ਤੋਂ ਬਿਨਾਂ ਤਾਂ ਨਾ ਸੰਦਾ ਲੈਣਾ ਨਹੀਂ ਚਾਹੀਦਾ। ਚੱਲ ਉਹ ਗੱਲ ਵੱਖ ਹੈ ਵੀ ਜੇ ਮੰਨ ਲਾ ਵੀ ਉਹ ਮਾਡਲ ਪੁਰਾਣਾ ਹੈ ਵੀ ਨਾ ਨਹੀਂ ਹੁੰਦਾ, ਤੇ ਪਰ ਕਾਪੀ ਹੋਵੇ ਉਹਦੀ ਤੇ ਫੇਰ ਨਾ ਕੋਈ ਚੱਕਰ ਨਹੀਂ ਪੈਂਦਾ ਕਿ ਨਹੀਂ। ਆਹ ਸਾਰੀ ਵੱਟ ਤੇ ਪਈ ਹੈ।
ਨਹੀਂ, ਉਹ ਉੱਥੋਂ ਤੱਕ।
ਆਹ ਤਾਂ ਆਹ ਵਾਹ ਵਾਹ ਖੱਬੀ ਜੀ ਪੈ ਜੂ ਉਹਦੇ ਚ।
ਚੱਲ ਇੱਕ ਤੂੰ ਭਰ, ਇੱਕ ਮੈਂ ਭਰਦਾ। ਜਿੰਨੇ ਕਿ ਤੂੰ ਭਰਦੀ ਤੇ ਤੂੰ ਭਰ ਲੈ।
ਚਲੋ ਜੀ, ਹੁਣ ਆਪਾਂ ਵੱਢਦੇ ਹਾਂ ਪੱਠੇ। ਘਾਹ ਵੇਖੋ ਤੁਸੀਂ, ਨਜ਼ਾਰੇ ਲਿਆਤੇ ਯਾਰ ਘਾਹ ਨੇ ਐਤਕੀ। ਵੀ ਜੇ ਆਪਾਂ ਇਹਦਾ ਕੱਦ ਵੇਖੀਏ, ਵੇਖੋ ਤੁਸੀਂ ਕਿੱਡਾ ਕਿੱਡਾ ਕੱਦ ਹੈ। ਲੱਖ ਲੱਖ ਦੇ ਨੇੜੇ ਡਿੱਗਿਆ ਪਿਆ। ਪਰ ਗੱਲ ਐ ਆ ਵੀ ਆਹ ਪਿੱਛੇ ਆਹ ਕਿਆਰਾ ਹਜੇ ਆਪਾਂ ਵੱਢਿਆ, ਉਧਰਲੇ ਸਿਰੇ ਗਏ ਸੀ ਤੇ ਇਹਨੂੰ ਅੱਜ ਆਪਾਂ ਲਾਉਣੇ ਆ ਟੱਕ। ਕੀ ਇਹ ਦਾਤੀਆਂ ਕਹਿੰਦਾ ਬਈ ਕੋਈ ਆਏ ਨਹੀਂ ਯਾਰ ਵੀ ਆਪਾਂ ਇਹਨੂੰ ਕੋਈ ਬਾਹਲੇ ਰੇਹ ਕੰਡਾ ਪਾਇਆ ਘਾਹ ਨੂੰ। ਰੇਹ ਤਾਂ ਆਪਾਂ ਨਾ ਸਿਰਫ ਇਸ ਨੂੰ ਇੱਕ ਵਾਰੀ ਪਾਈ ਸੀਗੀ ਯਾਰ, ਐਸ ਐਸ ਕਿਆਰੇ ਨੂੰ, ਉਹ ਪਰਲੇ ਨੂੰ ਨਹੀਂ, ਜਿਹੜੇ ਨੂੰ ਅੱਜ ਆਪਾਂ ਵੱਢਣਾ ਉਹਨੂੰ ਨਹੀਂ, ਐਸ ਕਿਆਰੇ ਨੂੰ। ਤੇ ਉਹ ਵੀ ਇੱਕ ਵਾਰੀ ਵੱਢ ਕੇ ਪਾਈ ਸੀ ਤੇ ਦੂਜੇ ਨੂੰ ਤਾਂ ਆਪਾਂ ਪਾਈ ਨਹੀਂ। ਤੇ ਫੇਰ ਵੀ ਨਾ ਨਜ਼ਾਰੇ ਲਿਆਤੇ। ਤੇ ਹੁਣ ਆਪਾਂ ਲੱਗਦੇ ਹਾਂ ਵੱਢਣ। ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।
ਦਾਤੀ ਕਿੱਥੇ ਆ?
ਆਹ ਸੀ ਬਈ, ਆ ਚੱਲ।
ਯਾਰ ਹੁਣ ਨਾ ਹੈ ਬਈ, ਇਹ ਜੋ ਪੱਟੀ ਦਾ ਬਹੁਤ ਸੀ, ਬਹੁਤ ਵਧੀਆ ਸੀ ਪਾਲਕ ਜਿਹਾ। ਗੱਲ ਕਰ, ਸਵੇਰੇ ਵਾਰੀ ਹੈ। ਤੇ ਸਵੇਰੇ ਆਪਾਂ ਪਾਣੀ ਲਾਉਣਾ ਇਹਨੂੰ। ਘਾਹ ਨੂੰ ਵੀ ਲਾ ਦਈਏ ਸਵੇਰੇ, ਹੈ ਨਾ? ਘਾਹ ਪਾਣੀ ਨਾਲ ਹੀ ਹੈ।
ਮਗਰੇ ਮਗਰ ਲਾਈਟ ਦਾ ਤੁਰਿਆ ਵੀ, ਜਿੰਨਾ ਚਿਰ ਪਾਣੀ ਵਗਦਾ ਓਨਾ ਚਿਰ ਤਾਂ ਲਾਈਏ। ਚੱਲ ਜਦੋਂ ਨਾ ਵਗਦਾ ਹੈ, ਉਦੋਂ ਤਾਂ ਕਰਨਾ ਹੀ ਕਰਨਾ ਕਿ ਨਹੀਂ?
ਨਾਲੇ ਕੱਸੀ ਦਾ ਪਾਣੀ ਯਾਰ।
ਬਾਅਦ ਚ ਕੋਈ ਸੁਧਾਰ ਹੋਊਗਾ ਜੀ।
ਮੱਕੀ ਦਾ ਬੀਜ ਫਿਰ ਉਹਨੂੰ ਕਹਿ ਦਈਏ ਆਪਾਂ, ਉਹ ਕਰਕੇ ਰੱਖ ਲੂਗਾ। ਫਿਰ ਲੈ ਕੇ ਰੱਖ ਲੂਗਾ।
ਕਿਹਨੂੰ?
ਕਰੀਂ ਉਹਨੂੰ ਕਹਿ ਦਿਆਂਗੇ, ਫਿਰ ਲੈ ਜਾਂਗੇ। ਫੋਨ ਕਰ ਦਿਆਂਗੇ ਅੱਜ, ਨਾ ਕਰੀਏ ਉਹਨੂੰ। ਮੱਕੀ ਆਇਆ ਨਾ, ਮੱਕੀ ਦਾ ਨਜ਼ਾਰਾ ਬਹੁਤ ਆ, ਫਾਇਦਾ ਬਹੁਤ ਕੀਤਾ ਉਹਨੇ। ਇੱਧਰੋਂ ਆਏ ਨੂੰ ਡਿੱਗੀ ਹੈ ਨਾ। ਕਣਕ ਨਾ ਐਂ ਲੱਗਦੀ ਹੈ ਜਿਵੇਂ ਵੇਖੀਂ ਰੰਗ ਜਿਹਾ ਵਟਾਉਂਦੀ ਹੁੰਦੀ ਹੈ।
ਵਟਾਊਗੀ ਦਿਨ ਦਿਨ ਹੁਣ।
ਹੈਨਾ? ਉਹ ਗਰਮੀ ਵੀ ਯਾਰ, ਗਰਮੀ ਯਾਰ ਹਵਾ ਵਗਦੀ ਰਹਿੰਦੀ ਨਾ, ਧੁੱਪ ਭਲਾ ਹੈਗੀ ਹੈ, ਹਵਾ ਵਗਦੀ ਨਾਲ ਨਾ ਗਰਮੀ ਉਨੀ ਮਹਿਸੂਸ ਨਹੀਂ ਹੁੰਦੀ। ਝਾੜ ਚੰਗੇ ਰਹਿਣਗੇ ਐਤਕੀਂ। ਤੂੰ ਕਣਕਾਂ ਦੇ ਦਾਣੇ ਹੁਣੇ ਵੇਖ ਲਈਂ ਤੂੰ ਛਿੱਟਿਆਂ 'ਚ। ਇੱਕ ਤਾਂ ਇਹ ਲਾਉਣਾ, ਆਹ ਕਣਕ ਲਾਉਣੀ ਹੈ ਤੇ ਇੱਕ ਆਹ ਪੱਠੇ ਲਾਉਣੇ ਆ।
ਅੱਛਾ।
ਤੇ ਇੱਕ ਆਪਾਂ ਲਾਵਾਂਗੇ ਆਹ ਕਣਕ।
ਤਿਆਰ ਆ।
ਇਹ ਉੱਚਾ ਨਾ ਪੱਠਿਆਂ ਵਾਲਾ।
ਬਾਕੀ ਰੂੜੀ ਆ ਬਾਹਲੀ ਇਹਦੇ 'ਚ।
ਹਾਂ, ਜ਼ਿਆਦਾ ਰੂੜੀ ਕਰਕੇ ਖੁਸ਼ਕ ਹੋ ਜਾਂਦਾ। ਤੇ ਜਵਾਰ ਆਪਣੀ?
ਜਵਾਰ ਹੈਗੀ ਕੜਿਆਈ।
ਨਹੀਂ, ਵਧੀਆ ਉੱਗ ਰਹੀ ਹੈ ਨਾ ਯਾਰ, ਇੰਨੇ ਦਿਨ ਲੇਟ ਕਾਹਤੋਂ ਹੋਈ ਇਹ?
ਠੰਡ ਸੀ ਪਹਿਲਾਂ ਬਾਈ, ਹੁਣ ਹੀ ਗਰਮੀ ਹੋਣ ਲੱਗੀ। ਉਦੋਂ ਦੀ ਜਿੱਦੇ ਮਾੜੀ ਗਰਮੈਸ਼ ਫੜੀ ਹੈ ਨਾ, ਉਦਾਂ ਦਾ ਮਾੜਾ ਉੱਚਾ ਕਰਨ ਲੱਗੀ ਹੈ ਇਹ। ਹਾਂ ਹਾਂ।
ਆ ਵੇ ਤੂੰ, ਜਿੱਦੇ ਉੱਗਰੀ ਆ ਨਾ ਇਹ, ਉਹਦੇ ਪੱਤੇ ਨਾ ਨੀਲੇ ਜਿਹੇ ਸੀ, ਜਿਵੇਂ ਠੰਡ ਨਹੀਂ ਕਰ ਦਿੰਦਾ।
ਹੁਣ ਹਰੇ ਆ।
ਹੁਣ ਹਰੇ ਆ ਵੇ ਤੂੰ।
ਉਹਦੇ ਜਿਹੜੇ ਪੱਤੇ ਸੀ ਨਾ ਇਹਦੇ, ਉਹਦੇ ਨੀਲੇ ਸੀ, ਥੋੜ੍ਹੀ ਸੰਘਣੀ ਹੈ ਨਾ। ਬੀਜ ਪਤਾ ਕਿੰਨਾ ਸੀ ਇਹ? 1.5 ਕਨਾਲ ਥਾਂ ਹੈ ਤੇ ਬੀਜ ਸੀਗਾ 6 ਕਿੱਲੋ। ਤੇ 6 ਕਿੱਲੋ 'ਚ ਬਚਾ ਲਿਆ। ਇੱਧਰਲੇ ਪਾਸੇ ਪਤਾ ਨਹੀਂ ਕੀ ਗੱਲ, ਇੱਧਰ ਪਤਾ ਨਹੀਂ ਤਾਂ ਸੁਹਾਗਾ ਦੂਹਰਾ ਵੱਜ ਗਿਆ ਯਾਰ। ਇੱਧਰ ਜ਼ਿਆਦਾ ਸੰਘਣੀ ਲੱਗਦੀ ਆ। ਆਹ ਦੇਖੋ। ਬਾਕੀ ਆਏਂ ਐ, ਆਪਣਾ ਇਹ ਆ ਪੱਠਿਆਂ ਵਾਲਾ ਥਾਂ, ਹੈ ਨਾ? ਪੱਠਿਆਂ ਵਾਲੇ ਥਾਂ 'ਚ ਨਾ ਮੁਰਕ ਸ਼ੁਰਕ ਹੋ ਜਾਂਦੀ ਆ ਵਿਰਲੀ 'ਚ। ਹੁਣ ਇਹ ਨਾ ਉਹਨੂੰ ਨੱਪੀ ਰੱਖੂਗੀ, ਉਹ ਨਹੀਂ ਹੋਣ ਦਿੰਦੀ। ਵਾਹਣ ਤਾਂ ਚਿੱਟਾ ਹੋਇਆ ਪਿਆ ਕਣਕ ਵਾਲਾ। ਆਹ ਵੀ ਚਿੱਟਾ ਹੋਇਆ ਪਿਆ ਬਈ। ਵਿੱਚੋਂ ਤਾਂ ਗਿੱਲਾ ਜੇ। ਆਹ ਦੇਖ, ਹੈ ਨਹੀਂ ਹੁਣ ਤਾਂ ਕੋਈ ਉਹ। ਆਹ ਵੇਖਦੇ ਤੋਂ ਇੱਥੋਂ ਪਤਾ ਲੱਗਦਾ ਬਈ ਕਣਕ ਦੇ ਦਾਣਿਆਂ ਦਾ, ਝਾੜ ਦਾ। ਆਹ ਵੇਖੀ ਕਿਵੇਂ ਵਿਰਲੀ ਜਿਹੀ ਆਹ ਹੋਈ ਹੈ ਨਾ, ਜਿਵੇਂ ਦਾਣੇ ਜਿਹੇ ਜਿਵੇਂ ਪੂਰੇ ਜਿਹੇ ਫੁੱਲੇ ਜਿਹੇ ਪਏ ਹੁੰਦੇ ਆ ਨਾ। ਇਹ ਦਾਣੇ ਕੱਢ ਕੇ ਵੇਖ ਨਾ, ਦਾਣੇ ਵੇਖ ਕੱਢੀਂ। ਇਹ 'ਚ ਵੇਖ ਲਾ। ਦਾਣੇ ਬਣੇ ਪਏ ਆ ਨਾ?
ਥੋੜ੍ਹਾ ਜਿਹਾ ਘੱਟ।
ਹਾਂ, ਨਹੀਂ ਨਹੀਂ, ਬਣਿਆ ਪਿਆ ਬਈ, ਹੁਣ ਊਂ ਤਾਂ ਪੂਰਾ ਦਾਣਾ ਤਾਂ। ਇੱਕ ਮਿੰਟ ਉਰੇ ਕਰੀਂ, ਇੱਥੇ ਰੱਖ ਤਲੀ। ਹਾਂ ਦੇ। ਹਜੇ ਟਾਈਮ ਵੀ ਇਹਦਾ ਮਹੀਨਾ ਪਿਆ ਹੈ। ਹੈਂ, ਮਹੀਨੇ ਤੋਂ ਪਹਿਲਾਂ ਤਾਂ ਆਉਂਦੀ ਨਹੀਂ। ਇੱਧਰੋਂ ਦੀ ਚਰੀ ਬਾਈ। ਡਾਈ ਤਾਂ ਆਪਾਂ ਪਾਈ ਸੀ ਇਹਦੇ 'ਚ ਨਾ?
ਪਾਈ ਸੀ।
ਰੌਣੀ ਵਾਹ ਕੇ ਕੀਤਾ ਸੀ ਕੱਸੀ ਦੇ ਪਾਣੀ ਨਾਲ।
ਇੱਥੇ ਨਾਲ ਇੱਥੇ ਜਿਹੇ ਘੱਟ ਉੱਭਰੀ ਨਾ।
ਇੱਥੇ? ਚੱਲ। ਆਹ ਵੇਖ ਲੈ ਬਈ, ਜੜ ਕੱਢਤੀ ਨਾ ਉਹਨੇ ਦਵਾਈ ਨੇ ਘਾਹ ਦੀ ਖਾਲੇ ਤੇ। ਤੇ ਨਹੀਂ ਨਾ, ਜਿਵੇਂ ਇਹ ਰੁੱਤ ਜਿਹੀ ਸੀ ਉਦੋਂ ਨਾ ਤਾਂ ਇਹ ਸਵਾਰਿਆ ਜਾਣਾ ਚੱਜ ਨਾਲ। ਜਿੱਥੇ ਜਿੱਥੇ ਆਪਾਂ ਸਵਾਰਿਆ ਸੀ ਉੱਥੇ ਹੋਇਆ ਖੜ੍ਹਾ ਫੇਰ ਦੁਬਾਰੇ।
ਇੱਕ ਦੋ ਫਲ ਨਾ ਇਹਨਾਂ ਦਿਨਾਂ 'ਚ ਮਾਰ ਦੇ, ਫਿਰ ਬੀਜ ਖਤਮ ਹੋ, ਲੂੰਬੜ ਪੁੱਛੇ।
ਹਾਂ, ਫੁੱਟਿਆਂ ਦਾ ਅਮਰੂਦ ਵੀ। ਆ ਬਾਈ, ਤੈਨੂੰ ਵਿਖਾਵਾਂ ਉਹ ਕਿੰਨੂ। ਕਿੰਨੂ ਤਾਂ ਲੱਗਣਗੇ, ਭਲਾ ਲੱਗਣ ਦੋ ਹੀ। ਇਹਨੂੰ ਤਾਂ ਨਹੀਂ ਅਜੇ ਕੁਛ ਲੱਗਦਾ।
ਇਹ ਕੀ ਹੈ?
ਇਹ ਹੈਗਾ ਨਿੰਬੂ।
ਨਿੰਬੂ? ਬਾਰਾਮਾਸੀ ਵਾਲਾ ਹੈ ਕਹਿ ਕੇ।
ਨਹੀਂ, ਇਹ ਨਾ ਆਪਾਂ ਸਰਕਾਰੀ ਨਰਸਰੀ ਚੋਂ ਲਿਆਂਦਾ ਸੀ। ਕੀ ਇਹ ਕਿਤੇ ਕੱਢਦਾ ਇਹ ਫੁੱਲ? ਮੈਂ ਯਾਰ ਕਿਹਦੇ ਵੇਖਿਆ, ਇਹ ਦਰਖਤ ਵਰਗਾ ਬਣਿਆ ਪਿਆ ਤੇ ਹੁਣ ਲੱਗਿਆ ਉਹਨੂੰ ਨਿੰਬੂ।
ਉਹਨਾਂ ਦੇ ਮੁੱਤਰ ਵਾਲਿਆਂ ਦੇ ਵੀ ਦਰਖਤ ਵਾਂਗੂ ਬਣੇ ਪਏ।
ਆਏ ਬਾਈ, ਆ ਨਿਕਲ ਗਈ ਨਾ ਟਿੰਡਿਆਂ ਦੇ ਵੱਲ। ਆਹ ਕੱਦੂਆਂ ਦੀ ਕੱਤਣ ਵੀ ਲੱਗ ਪਈ ਆ। ਆ ਵੀ।
ਅੱਜ ਤਾਂ ਕੁਛ ਵੀ ਨਹੀਂ ਉੱਗਰਿਆ ਤੇਰੇ ਵਾਲੀ ਗੱਲ ਵਿੱਚ।
ਹਜੇ ਤੱਕ ਯਾਰ ਉੱਗਰਿਆ ਨਹੀਂ ਕੁਛ ਆਪਾਂ। ਹਾਂ ਬਾਈ, ਇੱਥੇ।
ਹਾਂ ਵੀ, ਇੱਕ ਤਾਂ ਉੱਗਰਿਆ।
ਉੱਗਰਿਆ ਹੋਊਗਾ ਫਿਰ। ਆਹ ਉਰਲੇ ਪਾਸੇ ਉੱਗਰਿਆ। ਆ ਵੇਖੀਂ ਬਾਈ। ਹਾਂ, ਫੁੱਲ। ਇੱਥੇ ਫੁੱਲ ਹੈ, ਇੱਧਰ ਵੀ ਫੁੱਲ ਹੈ। ਹੈ ਮੈਨੂੰ ਲੱਗਦਾ ਇਸ ਪਾਸੇ ਹੀ। ਇੱਕ ਆ ਤਾਂ ਵੀ, ਇੱਥੇ ਵੀ।
ਹਮੇਸ਼ਾ ਵੀ ਚੜ੍ਹਦੇ ਵਾਲੇ ਪਾਸੇ ਨਾ ਫਲ ਵੱਧ ਹੁੰਦਾ।
ਉੱਗਰੀ ਤਾਂ ਆਉਂਦੀ ਆ ਵੇ। ਆਹ ਗੁਆਰਾ ਇੱਥੇ ਵੀ ਉੱਗਰਿਆ।
ਆਹ ਵੀ, ਆਹ ਵੀ, ਆਹ ਵੀ ਉੱਗਰਿਆ।
ਉੱਗਰਿਆ ਹੁੰਦਾ ਬਈ, ਬਹੁਤ ਉੱਗਰਿਆ ਹੁੰਦਾ ਬਈ।
ਇਹਦੇ ਤੇ ਵੀ ਉੱਗਰੇ ਖੜੇ।
ਆਹ ਦੇਖ। ਇਹ ਤਾਂ ਉੱਗਰਿਆ ਹੁੰਦਾ ਭਿੰਡੀ।
ਭਿੰਡੀ ਯਾਰ, ਛਿੰਡੀ ਵੀ।
ਇਹ ਨਹੀਂ ਕਿਤੇ ਉੱਗਰੀ ਹੈ ਨਾ।
ਇਹ ਨਹੀਂ ਕਿਤੇ ਹਰਾਮਜ਼ਾਦੀ ਉੱਗਰੀ। ਪਾਣੀ ਲਾ ਦਈਂ ਐਤਕੀਂ ਫੇਰ।
ਆਹ ਇੱਕ ਥਾਂ ਉੱਗਰੀ ਆ ਵੇ। ਇੱਕ ਤਾਂ ਉੱਗਰੀ ਹੈ।
ਉੱਗਰੀ ਹੋ ਗਈ, ਐਤਕੀਂ ਪਾਣੀ ਲਾਤਾ ਨਾ, ਉੱਗਰਿਆ ਉਸ ਮਤਲਬ ਉਹ ਪਰੇ ਵੀ ਉੱਗਰੀ ਖੜੀ ਮੇਰੇ ਸੇ। ਹਾਂ ਵੇ।
ਖਾਂਦਾ ਹੈ ਕੋਈ ਚੀਜ਼ ਯਾਰ, ਮੈਨੂੰ ਲੱਗਦਾ। ਖਾਂਦੀ ਹੈ, ਖੁਰ ਲੱਗਿਆ ਵੀ। ਆਹ ਮਿੱਟੀ ਪਈ ਵਿੱਚ। ਹੈ ਨਾ?
ਆ ਵੇ, ਇੱਥੇ ਵੀ ਖੁਰਲੀ ਪਈ।
ਕੀ ਚੀਜ਼ ਹੋਈ ਇਹ?
ਕੀ ਪਤਾ ਕੀ ਚੀਜ਼ ਹੈ। ਚੂਹੇ ਚਾਹੇ ਤਾਂ ਨਹੀਂ?
ਚੂਹੇ ਤਾਂ ਨਹੀਂ।
ਗਵਾਰਾ ਤਾਂ ਬਹੁਤ ਉੱਗਰੂਗਾ। ਹੋ ਵੀ ਸਵੇਰੇ 15 ਦਿਨ ਜਾਣਗੇ ਨਾ।
ਨਹੀਂ, 15 ਤਾਂ ਨਹੀਂ ਹੋਣੀ। ਅਗਲੀ ਵਾਰੀ ਤੋਂ ਥੋੜੇ ਦਿਨ ਪਹਿਲਾਂ ਹੀ ਲਾਇਆ। ਅਗਲੀ ਵਾਰੀ
10 ਕੁ ਦਿਨ ਹੋਣਗੇ ਨਾ। 10 ਕੁ ਦਿਨ ਹੋਣਗੇ, 2 ਦਿਨ ਪਹਿਲਾਂ ਲਾਏ ਹੋਣਗੇ। ਚੱਲ ਉੱਗਰ ਹੋਣਗੇ ਫਿਰ ਹੋਰ ਦੋਵਾਂ ਚਾਰਾਂ ਦਿਨਾਂ ਚ।
ਆਪਣੀ ਕਣਕ ਯਾਰ, ਹਰੇ ਦੂਜੀ ਨਹੀਂ, ਹਰੇ ਬਾਈ ਦੀ ਜ਼ਿਆਦਾ ਮਾਰਦੀ ਆ, ਆਪਣੀ ਰੰਗ ਜਿਹਾ ਬਦਲ ਚੱਲੀ ਹੈ ਨਾ।
ਹਰੇ ਬਾਈ?
ਦਾਣੇ ਤੇ ਸਿੱਟੇ ਤਾਂ ਹੈਗੇ ਆ ਤੇ ਵੀ ਝਾੜ ਵਾਲੇ। ਹਾਂ, ਪਰਮਾਤਮਾ ਨੂੰ ਪਤਾ।
ਨਿੱਗਰ ਚਿੱਟੇ ਆ ਨਾ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਤੇ ਹੁਣ ਆਪਾਂ ਕਰਦੇ ਹਾਂ ਵਲੌਗ the and. ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।